ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਥੀਓ। ਮੈਂ ਛੋਟੀ ਜਿਹੀ ਵੀਡੀਓ ਬਣਾਉਣੀ ਆ, ਕਿਉਂਕਿ ਸਿਰਫ ਮੈਂ ਆਪਣੇ ਸਾਡੇ ਜਿਹੜੇ ਕੁਲਬੀਰ ਸੰਧੂ ਜੀ, ਜਿਹੜੇ ਥੋੜ੍ਹਾ ਚਿਰ ਹੀ ਪਹਿਲਾਂ ਆਮ ਆਦਮੀ ਪਾਰਟੀ ਨੂੰ ਛੱਡ ਕੇ ਅਕਾਲੀ ਦਲ ਵਿੱਚ ਗਏ ਆ ਅਤੇ ਆਮ ਆਦਮੀ ਪਾਰਟੀ ਦੇ ਬਹੁਤ ਵੱਡੇ ਆਗੂ, ਉਹ ਲਿਖਦੇ ਹੁੰਦੇ ਸੀ ਕਿ ਮੈਂ ਆਮ ਆਦਮੀ ਪਾਰਟੀ ਦਾ ਸੀਨੀਅਰ ਆਗੂ। ਅਤੇ ਮੈਂ ਵੀਡੀਓ ਵੀ ਸਪੈਸ਼ਲੀ ਮੈਂ ਆਪਣੇ ਭਰਾ ਨੂੰ ਦੱਸਣ ਲਈ ਬਣਾਉਣ ਲੱਗਾ ਕਿ ਜਿਹੜੇ ਵਿਲੇਜ ਡਿਫੈਂਸ ਜਾਂ ਵਾਰਡ ਡਿਫੈਂਸ ਕਮੇਟੀਆਂ ਬਣੀਆਂ ਆ, ਉਹ ਦੋਸਤ ਮੇਰੇ, ਉਹ ਸਿਰਫ ਅਤੇ ਸਿਰਫ ਵਿਲੇਜ ਡਿਫੈਂਸ ਦਾ ਮਤਲਬ ਹੈਗਾ ਪਿੰਡ ਸੁਰੱਖਿਆ ਕਮੇਟੀ, ਕਿ ਤੁਸੀਂ ਆਪਣੀ ਪਿੰਡ ਦੀ ਰੱਖਿਆ ਕਿੱਦਾਂ ਕਰਨੀ ਆ, ਅਤੇ ਉਸ ਜਿਹੜੀ ਕਮੇਟੀ ਆ ਉਹ ਉਸ ਕਮੇਟੀ ਦੇ ਸਿਪਾਹੀ ਆ। ਤੁਸੀਂ ਆਪਣੇ ਪਿੰਡ ਦੀ ਜਿਹੜੀ ਸੁਰੱਖਿਆ ਕਰਨ ਲਈ ਤੁਹਾਨੂੰ ਉਹ ਸਰਕਾਰ ਵੱਲੋਂ ਕਮੇਟੀ ਬਣਾ ਕੇ ਦਿੱਤੀ ਆ, ਨਾ ਕਿ ਪਾਰਟੀ ਵੱਲੋਂ। ਕਿਉਂਕਿ ਉਸ ਕਾਰਡ ਦੇ ਉੱਤੇ ਮੇਰੇ ਖਿਆਲ ਤੁਸੀਂ ਪੜ੍ਹਿਆ ਨਹੀਂ ਹੋਣਾ ਚੰਗੀ ਤਰ੍ਹਾਂ, ਉਹ ਕਾਰਡ ਜਿਹੜਾ ਆ ਉਹ ਸਰਕਾਰੀ ਕਾਰਡ ਆ, ਨਾ ਕਿ ਪਾਰਟੀ ਦਾ ਕਾਰਡ ਆ, ਨਾ ਪਾਰਟੀ ਦਾ ਕੋਈ ਲੋਗੋ ਆ, ਨਾ ਕੋਈ ਪਾਰਟੀ ਦਾ ਉਹਦੇ ਉੱਤੇ ਕੋਈ ਸ਼ਬਦ ਲਿਖਿਆ ਹੋਇਆ ਕਿ ਵੀ ਇਹ ਆਮ ਆਦਮੀ ਪਾਰਟੀ ਦਾ ਕਾਰਡ ਆ। ਦੂਸਰੀ ਗੱਲ ਤੇਰੀ ਕਹਿਣ ਦੀ ਜਿਹੜਾ ਮੈਂ ਜਵਾਬ ਦੇਣ ਲੱਗਾ ਕਿ ਇੱਕ ਤੂੰ ਇਹ ਗੱਲ ਕਹੀ ਆ ਕਿ ਧੱਕੇ ਨਾਲ ਵੀ ਜਿਹੜਾ ਉਹ ਆਮ ਆਦਮੀ ਪਾਰਟੀ ਜਿਹੜੀ ਆਪਣੇ ਵਿੱਚ ਅਕਾਲੀ ਯੂਥ ਪ੍ਰਧਾਨਾਂ ਨੂੰ ਜਾਂ ਅਕਾਲੀ ਲੀਡਰਾਂ ਨੂੰ ਰਲਾਈ ਜਾਂਦੀ, ਇੱਦਾਂ ਦਾ ਕੁਛ ਨਹੀਂ ਹੈਗਾ, ਠੀਕ ਨਹੀਂ? ਤੁਹਾਨੂੰ ਵੀ ਪਤਾ ਆ, ਅਕਾਲੀਆਂ ਤੋਂ ਤਾਂ ਵੈਸੇ ਬਹੁਤ ਦੋ ਕੋਹ ਨੱਠਣ ਦੇ ਹੋਏ ਲੋਕ ਅਕਾਲੀਆਂ ਦਾ ਨਾਂ ਸੁਣਨ ਨੂੰ ਤਿਆਰ ਨਹੀਂ ਹੈਗੇ ਵੀਰ ਮੇਰਾ। ਬਾਕੀ ਸਾਨੂੰ ਕੋਈ ਇਤਰਾਜ਼ ਨਹੀਂ, ਕਿਸੇ ਦਾ ਆਪਣਾ ਆਪਣਾ ਮਾਈਂਡ ਆ ਕਿ ਇਹਨੇ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ ਹੈਗਾ, ਪਰ ਧੱਕੇ ਵਾਲਾ ਕੋਈ ਕੰਮ ਨਹੀਂ ਹੈਗਾ। ਤੂੰ ਵੀ ਮੇਰਾ ਵੀਰ ਆਮ ਆਦਮੀ ਪਾਰਟੀ 'ਚ ਸੀਗਾ, ਤੇਰਾ ਵੀ ਰੁੜਕੇ ਪਿੰਡ ਦੇ ਵਿੱਚ ਵਿਲੇਜ ਡਿਫੈਂਸ ਕਮੇਟੀ ਦੇ ਵਿੱਚ ਤੇਰਾ ਨਾਂ ਆ ਵੀਰ ਮੇਰਿਆ, ਪਰ ਠੀਕ ਹੈ ਕਿ ਤੂੰ ਅਕਾਲੀ ਦਲ 'ਚ ਚਲ ਗਿਆ ਆ ਅਤੇ ਪਰ ਉਹ ਪਿੰਡ ਪੱਧਰ ਦੀ ਕਮੇਟੀ ਆ, ਨਾ ਕਿ ਉਹ ਕਿਸੇ ਪਾਰਟੀ ਦੀ ਆ। ਪਾਰਟੀ ਤੋਂ ਉੱਪਰ ਰੱਖ ਕੇ ਉਹ ਸਰਕਾਰ ਨੇ ਜਿਹੜੀ ਪਿੰਡ ਸੁਰੱਖਿਆ ਕਰਨ ਲਈ ਬਣਾਈ ਗਈ ਆ। ਹਾਂ, ਜੇ ਲੱਗਦਾ ਮੇਰੇ ਕਿਸੇ ਵੀਰ ਨੂੰ ਕਿ ਵੀ ਸ਼ਾਇਦ ਉਹ ਸਾਨੂੰ ਧੱਕੇ ਨਾਲ ਪਾਰਟੀ 'ਚ ਲਾਉਂਦੇ, ਨਾ ਨਾ ਨਾ, ਇੱਦਾਂ ਦਾ ਕੁਛ ਨਹੀਂ ਹੈਗਾ ਭਾਜੀ। ਅਕਾਲੀ ਦਲ ਤੋਂ ਅਸੀਂ ਦੂਰ ਹੀ ਖੜ੍ਹੇ ਹਾਂ, ਨਾ ਅਸੀਂ ਵਾੜਨਾ ਹੀ ਚਾਹੁੰਦੇ ਉਹਨਾਂ ਨੂੰ ਵਿੱਚ, ਅਤੇ ਨਾ ਮੇਰਾ ਵੀਰ ਧੱਕੇ ਦੇ ਨਾਲ ਅਸੀਂ ਕਿਸੇ ਨੂੰ ਕੰਪੈਲ ਹੀ ਕਰਦੇ ਹਾਂ। ਕਿਸੇ ਦਾ ਮਨ ਆ, ਚਾਹੇ ਉਹ ਆਮ 'ਚੋਂ ਅਕਾਲੀ 'ਚ ਚੱਲ ਜਾਵੇ, ਚਾਹੇ ਅਕਾਲੀਆਂ 'ਚੋਂ ਆਮ 'ਚ ਆ ਜਾਵੇ, ਚਾਹੇ ਕਾਂਗਰਸ 'ਚ, ਉਹ ਆਪਣਾ ਮਨ। ਪਰ ਮੇਰਾ ਵੀਰ ਬਲੇਮ ਨਾ ਕਰ, ਨਾ ਤੇਰਾ ਵੀ ਵਿਲੇਜ ਡਿਫੈਂਸ ਕਮੇਟੀ 'ਚ ਹੈਗਾ ਆ ਉਹ। ਬਾਕੀ ਤੇਰੀ ਖੁਸ਼ੀ ਆ, ਤੂੰ ਰੱਖਣਾ ਕਿ ਨਹੀਂ ਰੱਖਣਾ। ਨਹੀਂ ਰੱਖਣਾ ਹੋਇਆ ਤਾਂ ਆਪਾਂ ਭਾਜੀ ਉੱਥੇ ਕਾਂਟਾ ਫੇਰ ਦੇਵਾਂਗੇ, ਠੀਕ ਆ। ਅਤੇ ਬਾਕੀ ਮੈਂ ਸਾਰੇ ਹੀ ਹਲਕੇ ਦੇ ਵਿੱਚ ਪੰਜਾਬ ਵਾਸੀਆਂ ਨੂੰ ਦੱਸਦਾ, ਅਕਾਲੀ ਦਲ ਨੂੰ ਜਾਂ ਕਿਸੇ ਹੋਰ ਪਾਰਟੀ ਮੈਂਬਰ ਨੂੰ ਆਮ ਆਦਮੀ ਪਾਰਟੀ ਧੱਕੇ ਨਾਲ ਨਹੀਂ ਲਾਉਂਦੀ। ਉਹਨੂੰ ਘੱਟੋ ਘੱਟ 10 ਵਾਰੀ ਫੋਨ ਕਰਕੇ ਕਨਫਰਮ ਕਰੀਦਾ ਆ ਕਿ ਵੀਰ ਮੇਰਾ, ਤੇਰਾ ਇਸ ਕਮੇਟੀ ਦੇ ਵਿੱਚ ਨਾਂ ਪਾਇਆ ਜਾ ਰਿਹਾ ਅਤੇ ਇਸ ਉਹ ਕਮੇਟੀ ਦਾ ਆਹ ਮੀਨਿੰਗ ਆ। ਕਿਉਂਕਿ ਪਾਰਟੀ ਦੀ ਬੜੀ ਜਿਹੜੀ ਨਿਗਾਹ ਤੇਜ਼ ਆ, ਪਾਰਟੀ ਵੀ ਗਲਤ ਬੰਦਾ ਨਹੀਂ ਪਾਉਣਾ ਚਾਹੁੰਦੀ। ਪਾਰਟੀ ਵੀ ਕੋਈ ਕਿਸੇ ਮਤਲਬ ਇੱਦਾਂ ਨਹੀਂ ਹੈਗਾ ਕਿ ਕੋਈ ਸਾਡੀ ਕੌਣ ਬੰਦਾ ਕਹਿੰਦਾ ਕਿ ਮੇਰੀ ਪਾਰਟੀ 'ਚ ਕੋਈ ਬੰਦਾ ਅਸੀਂ ਦੂਜਾ ਪਾ ਕੇ ਤੇ ਸਾਡੇ ਵਿਰੋਧ 'ਚ ਹੀ ਚੱਲੀ ਜਾਵੇ? ਇੱਦਾਂ ਦਾ ਕੁਛ ਨਹੀਂ ਹੁੰਦਾ ਗਾ। ਦੂਜੀ ਗੱਲ ਇਹ ਆ, ਇਹ ਜਿਹੜੀ ਵਿਲੇਜ ਕਮੇਟੀਆਂ, ਜਿਹੜੀ ਕਮੇਟੀਆਂ ਬਣੀਆਂ, ਉਹਦਾ ਮੀਨਿੰਗ ਸਿਰਫ ਉਹ ਹੈਗਾ ਕਿ ਪਿੰਡ ਦੀ ਸੁਰੱਖਿਆ। ਤੇ ਵੀਰ ਮੇਰਾ, ਜੇ ਰਲ ਮਿਲ ਕੇ ਆਪਾਂ ਸੁਰੱਖਿਆ ਕਰ ਲਾਂਗੇ ਤਾਂ ਸਭ ਤੋਂ ਵਧੀਆ ਗੱਲ ਆ। ਤੇ ਉਸ ਕਾਰਡ ਦਾ ਕੋਈ ਪਾਰਟੀ ਦੇ ਨਾਲ, ਕੋਈ ਕਿਸੇ ਦੇ ਨਾਲ ਲਿੰਕ ਨਹੀਂ ਹੈਗਾ। ਸਿੱਧਾ ਸਿੱਧਾ ਉਹ ਸਰਕਾਰੀ ਕਾਰਡ ਆ, ਉੱਤੇ ਲਿਖਿਆ ਗਿਆ ਆ ਪੰਜਾਬ ਪੁਲਿਸ, ਠੀਕ ਹੈ ਜੀ। ਤੇ ਲੋਗੋ ਜਿਹੜਾ ਪੰਜਾਬ ਪੁਲਿਸ ਦਾ ਆ, ਪਾਰਟੀ ਦਾ ਕੋਈ ਲੋਗੋ ਨਹੀਂ, ਪਾਰਟੀ ਦਾ ਕੋਈ ਉਹਦੇ ਵਿੱਚ ਗੱਲਬਾਤ ਨਹੀਂ ਲਿਖੀ ਹੋਈ। ਵਿਲੇਜ ਡਿਫੈਂਸ, ਪਿੰਡ ਸੁਰੱਖਿਆ ਕਮੇਟੀ, ਜਿਹੜੀ VDC committee, ward ਸੁਰੱਖਿਆ ਕਮੇਟੀ, ਜਿਹੜੀ ਨਗਰ ਕੌਂਸਲ ਗੁਰਾਇਆ ਤੇ ਨਗਰ ਕੌਂਸਲ ਫਿਲੌਰ। ਧੰਨਵਾਦ ਜੀ।